ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਕਿ ਆਪਾਂ ਬੱਚਿਆਂ ਨੂੰ ਜਿਹੜਾ ਹੈ ਪੰਜਾਬੀ ਵਰਣਮਾਲਾ ਕਿਸ ਤਰੀਕੇ ਨਾਲ ਕਰਾ ਸਕਦੇ ਹਾਂ, ਉਹਨਾਂ ਨੂੰ ਕਿਸ ਤਰੀਕੇ ਨਾਲ ਊੜੇ ਆੜੇ ਈੜੀ ਦੀ ਪਛਾਣ ਕਰਾਈਏ ਕਿ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੇ ਨੇ ਪੜ੍ਹ ਸਕਣ ਅਤੇ ਲਿਖ ਸਕਣ। ਦੇਖੋ, ਐਜ਼ ਅ ਗੌਰਮੈਂਟ ਟੀਚਰ ਮੇਰੇ ਕੋਲ ਜਿਹੜੀਆਂ ਨੇ ਪ੍ਰਾਇਮਰੀ ਕਲਾਸਿਸ ਨੇ ਸਕੂਲ ਦੇ ਵਿੱਚ, ਅਤੇ ਉਹਨਾਂ ਨੂੰ ਜਿਹੜਾ ਹੈ ਦਿੱਕਤ ਆਉਂਦੀ ਹੈ ਊੜੇ ਤੋਂ ਡਾੜਾ ਸਿੱਖਣ ਦੇ ਵਿੱਚ, ਠੀਕ ਹੈ। ਦੇਖੋ, ਇੱਕ ਵਾਰੀ ਬੱਚੇ ਨੂੰ ਊੜੇ ਤੋਂ ਡਾੜਾ ਆ ਗਿਆ ਨਾ, ਮਾਤਰਾਵਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਬੱਚੇ ਨੂੰ ਅੱਗੇ ਜਾ ਕੇ, ਨਾ ਹੀ ਸ਼ਬਦਾਂ ਦੀ ਦਿੱਕਤ ਆਉਂਦੀ ਹੈ। ਮੇਨ ਜਿਹੜਾ ਤਿਆਰ ਕਰਨਾ ਹੁੰਦਾ ਬੱਚੇ ਦਾ ਬੇਸ ਤਿਆਰ ਕਰਨਾ ਹੈ, ਉਹ ਬੱਚੇ ਨੇ ਆਪਣੇ ਊੜੇ ਤੋਂ ਲੈ ਕੇ ਡਾੜੇ ਤੱਕ ਤਿਆਰ ਕਰਨਾ ਹੁੰਦਾ ਹੈ, ਠੀਕ ਹੈ। ਅਤੇ ਮੈਂ ਬਹੁਤ ਸਾਰੇ ਮੈਥਡ ਯੂਜ਼ ਕਰਕੇ ਦੇਖੇ ਨੇ ਬੱਚਿਆਂ 'ਤੇ ਊੜਾ ਆੜਾ ਈੜੀ ਨੂੰ ਸਿਖਾਉਣ ਦੇ ਲਈ, ਲੇਕਿਨ ਜਿਹੜਾ ਮੈਥਡ ਮੈਨੂੰ ਸਭ ਤੋਂ ਜ਼ਿਆਦਾ ਸੌਖਾ ਲੱਗਿਆ, ਮੈਂ ਉਹੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰ ਰਹੀ ਹਾਂ। ਜੇਕਰ ਤੁਸੀਂ ਇਸ ਵੀਡੀਓ ਦੇ ਨਾਲ ਆਪਣੇ ਬੱਚਿਆਂ ਨੂੰ ਊੜਾ ਆੜਾ ਈੜੀ ਸਿਖਾ ਰਹੇ ਹੋ, then 100% guarantee ਹੈ ਕਿ ਇਸ ਮੈਥਡ ਨਾਲ ਤੁਹਾਡੇ ਬੱਚੇ ਜਿਹੜੇ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਅਤੇ ਬਹੁਤ ਘੱਟ ਸਮੇਂ ਦੇ ਵਿੱਚ ਪ੍ਰੋਪਰ ਊੜੇ ਤੋਂ ਲੈ ਕੇ ਡਾੜੇ ਤੱਕ ਜਿਹੜਾ ਉਹ ਸਿੱਖ ਜਾਣਗੇ, ਉਹ ਲਿਖਣਾ ਵੀ ਸਿੱਖ ਜਾਣਗੇ ਅਤੇ ਉਹ ਪੜ੍ਹਨਾ ਵੀ ਸਿੱਖ ਜਾਣਗੇ, ਉਹਨਾਂ ਨੂੰ ਅੱਖਰਾਂ ਦੀ ਜਿਹੜੀ ਹੈ ਪਛਾਣ ਵੀ ਹੋ ਜਾਏਗੀ, ਠੀਕ ਹੈ ਜੀ। ਇਹ ਜਿਹੜਾ ਮੈਥਡ ਹੈ, ਚਾਹੇ ਤੁਸੀਂ ਹਾਊਸ ਵਾਈਫ ਹੋ, ਆਪਣੇ ਬੱਚਿਆਂ ਨੂੰ ਕਰਾਉਣਾ ਚਾਹੁੰਦੇ ਹੋ ਤਾਂ ਵੀ ਤੁਹਾਡੇ ਲਈ ਹੈਲਪਫੁਲ ਹੋਏਗਾ, ਚਾਹੇ ਤੁਸੀਂ ਸਕੂਲ ਦੇ ਵਿੱਚ ਆਪਣੇ ਬੱਚਿਆਂ 'ਤੇ ਮੈਥਡ ਲਗਾ ਕੇ ਦੇਖ ਲਿਓ, ਬਹੁਤ ਹੀ ਜ਼ਿਆਦਾ ਹੈਲਪ ਜਿਹੜੀ ਹੈ ਤੁਹਾਨੂੰ ਇਸ ਮੈਥਡ ਦੇ ਰਾਹੀਂ ਹੋਏਗੀ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਦੇਖੋ, ਜਿਵੇਂ ਤੁਹਾਨੂੰ ਪਤਾ ਹੈ ਕਿ ਸਕਰੀਨ 'ਤੇ ਤੁਸੀਂ ਊੜੇ ਤੋਂ ਲੈ ਕੇ ਡਾੜਾ ਜਿਹੜਾ ਹੈ ਦੇਖ ਪਾ ਰਹੇ ਹੋ। ਹੁਣ ਆਪਾਂ ਨੇ ਇਕੱਲਾ ਇਕੱਲਾ ਅੱਖਰ ਬੱਚੇ ਨੂੰ ਕਿਵੇਂ ਸਿਖਾਉਣਾ ਹੈ, ਪ੍ਰੋਪਰ ਵੀਡੀਓ ਨੂੰ ਧਿਆਨ ਦੇ ਨਾਲ ਸਮਝਿਓ, ਤਾਂ ਹੀ ਜਾ ਕੇ ਵੀਡੀਓ ਜਿਹੜੀ ਤੁਹਾਨੂੰ ਪ੍ਰੋਪਰ ਪਤਾ ਲੱਗੇਗੀ, ਤਾਂ ਹੀ ਇਹ ਮੈਥਡ ਤੁਹਾਡੇ ਲਈ ਕੰਮ ਕਰੇਗਾ। ਕਲੀਅਰ ਹੈ? ਤਾਂ ਹੁਣ ਦੇਖੋ, ਇਹ ਤੁਸੀਂ ਸਕਰੀਨ 'ਤੇ ਪੰਜਾਬੀ ਵਰਣਮਾਲਾ ਦੇਖ ਰਹੇ ਹੋਵੋਗੇ। ਇੱਕ ਪਾਸੇ ਪੂਰੀ ਪੰਜਾਬੀ ਵਰਣਮਾਲਾ ਦਾ ਚਾਰਟ ਹੈ ਅਤੇ ਇੱਕ ਪਾਸੇ ਮੇਰਾ ਹੈਂਡ ਰਿਟਨ ਇੱਕ ਅਲੱਗ ਤੋਂ ਕੰਮ ਕੀਤਾ ਹੋਇਆ ਹੈ। ਇਹ ਚਾਰਟ ਮੈਂ ਬਣਾ ਕੇ ਆਪਦੀ ਕਲਾਸ ਦੇ ਵਿੱਚ ਵੀ ਲਗਾਇਆ ਹੋਇਆ ਹੈ, ਠੀਕ ਹੈ। ਤਾਂ ਇਹ ਤੁਸੀਂ ਕਿਵੇਂ ਤਿਆਰ ਕਰ ਸਕਦੇ ਹੋ, ਉਹਦੇ 'ਤੇ ਵੀ ਆਪਾਂ ਜਿਹੜੀ ਅੱਗੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਪਹਿਲਾਂ ਤੁਸੀਂ ਇਹ ਚੀਜ਼ਾਂ ਜਿਹੜੀਆਂ ਨੇ ਸਮਝ ਲਓ, ਠੀਕ ਹੈ, ਧਿਆਨ ਦੇ ਨਾਲ ਸੁਣਿਓ। ਦੇਖੋ, ਆਪਣੇ ਪੰਜਾਬੀ ਵਰਣਮਾਲਾ ਦੇ ਵਿੱਚ ਜਿੰਨੇ ਅੱਖਰ ਨੇ ਤੁਹਾਡੀ ਸਕਰੀਨ 'ਤੇ ਨੇ ਉਹ, ਠੀਕ ਹੈ ਜੀ। ਟੋਟਲ ਜੇ ਤੁਸੀਂ ਦੇਖੋ ਇੱਥੇ 35 ਅੱਖਰ ਨੇ, ਠੀਕ ਹੈ। ਲੇਕਿਨ ਤੁਸੀਂ ਆਪਣੇ ਬੱਚੇ ਨੂੰ 35 ਦੇ ਵਿੱਚੋਂ ਸਿਰਫ 5 ਅੱਖਰ ਕਰਾਉਣੇ ਨੇ। ਕਿਹੜੇ ਕਰਾਉਣੇ ਨੇ ਉਹ ਆਪਾਂ ਦੇਖਦੇ ਹਾਂ। ਤੁਸੀਂ ਇੱਧਰਲੇ ਚਾਰਟ ਦੇ ਸਿਰਫ ਪਹਿਲੇ ਅੱਖਰ ਦੇਖੋ, ਠੀਕ ਹੈ, ਹਾਹਾ, ਟੈਂਕਾ, ਪੱਪਾ, ਤੱਤਾ, ਨੰਨਾ, ਠੀਕ ਹੈ, ਇਹ ਕਰਾਉਣੇ ਨੇ। ਹੁਣ ਦੇਖੋ, ਸਭ ਤੋਂ ਪਹਿਲਾਂ ਕਈ ਵਾਰੀ ਕੀ ਹੁੰਦਾ ਹੈ, ਆਪਾਂ ਬੱਚੇ ਨੂੰ ਸਿੱਧਾ ਊੜਾ ਕਰਾ ਰਹੇ ਹੁੰਦੇ ਹਾਂ, ਊੜਾ ਆੜਾ ਈੜੀ, ਇਸ ਤਰੀਕੇ ਨਾਲ ਕਦੇ ਨਾ ਕਰਾਓ। ਤੁਸੀਂ ਦੇਖੋ, ਜੇ ਤੁਸੀਂ ਧਿਆਨ ਨਾਲ ਵਰਣਮਾਲਾ ਨੂੰ ਦੇਖੋਗੇ ਨਾ, ਸਭ ਤੋਂ ਔਖਾ ਵਰਡ ਤੁਹਾਨੂੰ ਦੇਖਣ 'ਚ ਊੜਾ ਹੀ ਲੱਗ ਰਿਹਾ ਹੋਊਗਾ, ਕਿਉਂਕਿ ਇਹ ਵੱਡਾ ਹੀ ਦੇਖਣ 'ਚ ਬੱਚੇ ਪਹਿਲਾਂ ਹੀ ਡਰ ਜਾਂਦੇ ਨੇ। ਤੁਸੀਂ ਬੱਚੇ ਦੀ ਸੋਚ ਦੇ ਅਕੋਰਡਿੰਗ ਚੱਲੋ, ਹੈ ਨਾ। ਤਾਂ ਪਹਿਲਾਂ ਆਪਾਂ ਨੇ ਔਖੇ ਅੱਖਰ ਨਹੀਂ ਕਰਾਉਣੇ, ਆਪਾਂ ਨੇ ਬਿਲਕੁਲ ਸੌਖੇ ਵਾਲੇ ਅੱਖਰ ਕਰਾਉਣੇ ਨੇ, ਠੀਕ ਹੈ। ਸਭ ਤੋਂ ਪਹਿਲਾਂ ਦੇਖੋ, ਤੁਸੀਂ ਬੱਚੇ ਨੂੰ ਸਿਖਾਉਣਾ ਹੈ ਹਾਹਾ, ਠੀਕ ਹੈ। ਉਹਨੂੰ ਕਾਪੀ 'ਤੇ ਪਾ ਕੇ ਦਿਖਾਓ, ਉਹਨੂੰ ਪੈਨਸਲ ਫੜ ਕੇ ਲਿਖਾ ਕੇ ਦਿਖਾਓ, ਉਹਨੂੰ ਪਛਾਣ ਕਰਾ ਦਿਓ ਵੀ ਇਹ ਹਾਹਾ ਏ, ਠੀਕ ਹੈ ਜੀ। ਪੰਜ ਅੱਖਰ ਆਪਾਂ ਨੇ ਕਰਾਉਣੇ ਨੇ। ਪਹਿਲਾਂ ਆਪਾਂ ਨੇ ਕਰਾਉਣਾ ਹੈ ਹਾਹਾ। ਜਦੋਂ ਬੱਚਾ ਹਾਹਾ ਬਹੁਤ ਵਧੀਆ ਤਰੀਕੇ ਨਾਲ ਸਿੱਖ ਗਿਆ, ਠੀਕ ਹੈ, ਉਹਨੂੰ ਨਾਲ ਨਾਲ ਦੱਸੋ ਵੀ ਇਹ ਹਾਹਾ ਹਾਥੀ ਹੈ, ਠੀਕ ਹੈ, ਇਹਦਾ ਮੂੰਹ ਖੁੱਲ੍ਹਾ ਹੈ, ਹਾਥੀ ਹੈ ਇਹ। ਤਾਂ ਹੁਣ ਜਦੋਂ ਬੱਚੇ ਨੇ ਹਾਹਾ ਸਿੱਖ ਲਿਆ ਤਾਂ ਉਹਨੂੰ ਕਹੋ ਵੀ ਹਾਹੇ ਦਾ ਮੂੰਹ ਪੂਰਾ ਬੰਦ ਕਰ ਦੇ, ਪੂਰਾ ਬੰਦ ਹੋ ਗਿਆ, ਤਾਂ ਇਹ ਹੋ ਗਿਆ ਰਾਰਾ ਰੇਲ ਗੱਡੀ, ਠੀਕ ਹੈ। ਪਹਿਲਾਂ ਆਪਣੇ ਕੋਲ ਹਾਹਾ ਸੀ, ਹਾਹੇ ਦਾ ਮੂੰਹ ਖੁੱਲ੍ਹਾ ਸੀ, ਹਾਹਾ ਹਾਥੀ, ਲੇਕਿਨ ਹੁਣ ਆਪਾਂ ਨੇ ਇਹਦਾ ਹਾਹੇ ਦਾ ਮੂੰਹ ਬੰਦ ਕਰਤਾ ਤਾਂ ਇਹ ਬਣ ਗਿਆ ਰਾਰਾ, ਰਾਰਾ ਰੇਲ ਗੱਡੀ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਬੱਚਾ ਹਾਹਾ ਰਾਰਾ ਦੋਨੋਂ ਸਿੱਖ ਗਿਆ, ਪਹਿਲਾਂ ਉਹਨੇ ਹਾਹਾ ਸਿੱਖਿਆ, ਫਿਰ ਉਹਨੇ ਮੂੰਹ ਬੰਦ ਕਰਨਾ ਸਿੱਖਿਆ, ਰਾਰਾ ਰੇਲ ਗੱਡੀ। ਹੁਣ ਤੁਸੀਂ ਉਹਨੂੰ ਦੱਸੋ ਵੀ ਜਦੋਂ ਤੂੰ ਰਾਰੇ ਦੇ ਪਿੱਛੇ ਇੱਕ ਹੋਰ ਲਾਈਨ ਲਗਾ ਦੇਂਗਾ, ਇਹ ਬਣ ਜੂਗਾ ਗੱਗਾ ਗਮਲਾ। ਤਿੰਨ ਅੱਖਰ ਉਹਨੂੰ ਹੋ ਗਏ, ਹਾਹਾ ਹਾਥੀ, ਰਾਰਾ ਰੇਲ ਗੱਡੀ, ਗੱਗਾ ਗਮਲਾ, ਠੀਕ ਹੈ। ਕਿਉਂਕਿ ਉਹ ਬਿਲਕੁਲ ਬਿਗਨਰ ਹੈ, ਛੋਟਾ ਬੱਚਾ ਹੈ, ਉਹਦੇ ਅਕੋਰਡਿੰਗ ਮੈਂ ਤੁਹਾਨੂੰ ਦੱਸ ਰਹੀ ਹਾਂ, ਠੀਕ ਹੈ। ਹਾਹਾ ਹਾਥੀ, ਰਾਰਾ ਰੇਲ ਗੱਡੀ, ਗੱਗਾ ਗਮਲਾ, ਇਹ ਤਿੰਨ ਅੱਖਰ ਉਹਨੇ ਕਰ ਲਏ, ਠੀਕ ਹੈ ਜੀ। ਤਾਂ ਇੱਥੇ ਤੁਸੀਂ ਤਿੰਨ ਅੱਖਰ ਬੱਚੇ ਨੂੰ ਸਿਖਾਤੇ, ਠੀਕ ਹੈ। ਹਾਹਾ ਹਾਥੀ, ਰਾਰਾ ਰੇਲ ਗੱਡੀ, ਗੱਗਾ ਗਮਲਾ, ਇਹ ਤਿੰਨ ਬੱਚੇ ਨੇ ਸਿੱਖ ਲਏ। ਹੁਣ ਆਪਾਂ ਨੇ ਅੱਗੇ ਇਸੇ ਗੱਗੇ ਗਮਲੇ ਤੋਂ ਅੱਗੇ ਜਾਣਾ ਹੈ। ਆਪਾਂ ਨੇ ਉਹਨੂੰ ਕਹੋ ਬੱਚੇ ਨੂੰ ਵੀ ਤੂੰ ਗੱਗਾ ਲਿਖ ਲਿਆ ਨਾ, ਗੱਗਾ ਗਮਲਾ, ਉਹਦੇ ਵਿਚਕਾਰ ਛੋਟੀ ਜਿਹੀ ਲਾਈਨ ਲਗਾ ਕੇ ਇਹਨੂੰ ਜੋੜ ਦੇ, ਤਾਂ ਇਹ ਕੀ ਬਣ ਗਿਆ? ਸੱਸਾ ਸਲੇਟ। ਕੀ ਬਣ ਗਿਆ ਇਹ? ਸੱਸਾ ਸਲੇਟ, ਠੀਕ ਹੈ। ਅਤੇ ਇਸੇ ਤਰ੍ਹਾਂ ਹੁਣ ਆਪਾਂ ਨੇ ਉੱਪਰਲੀ ਲਾਈਨ ਮਿਟਾ ਦੇਣੀ ਹੈ, ਤਾਂ ਇਹ ਬਣ ਜੂਗਾ ਮੰਮਾ ਮਛਲੀ। ਕੀ ਬਣ ਜੂਗਾ ਜੀ ਇਹ? ਮੰਮਾ ਮਛਲੀ, ਠੀਕ ਹੈ। ਤਾਂ ਇਹ ਪੰਜ ਅੱਖਰ ਤੁਸੀਂ ਸਿਰਫ ਹਾਹੇ ਤੋਂ ਯਾਦ ਕਰਾ ਸਕਦੇ ਹੋ। ਆਪਾਂ ਉਹਨਾਂ ਬੱਚਿਆਂ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਨੂੰ ਲਿਖਣਾ ਨਹੀਂ ਆਉਂਦਾ, ਠੀਕ ਹੈ, ਉਹਨਾਂ ਨੂੰ ਸਿਖਾ ਰਹੇ ਹਾਂ ਆਪਾਂ, ਠੀਕ ਹੈ। ਤਾਂ ਇਹ ਹੈ ਹਾਹਾ ਹਾਥੀ, ਹਾਹੇ ਨੂੰ ਆਪਾਂ ਨੇ ਪੂਰਾ ਬੰਦ ਕਰਤਾ, ਰਾਰਾ, ਰਾਰਾ ਰੇਲ ਗੱਡੀ, ਰਾਰੇ ਦੇ ਪਿੱਛੇ ਆਪਾਂ ਨੇ ਲਾਈਨ ਲਗਾਤੀ ਗੱਗਾ, ਗੱਗਾ ਗਮਲਾ, ਠੀਕ ਹੈ, ਵਿਚਕਾਰ ਲਾਈਨ ਲਾਤੀ ਸੱਸਾ ਸਲੇਟ ਅਤੇ ਉੱਪਰਲੀ ਲਾਈਨ ਮਿਟਾਤੀ, ਤਾਂ ਇਹ ਬਣ ਗਿਆ ਮੰਮਾ ਮਛਲੀ। ਤਾਂ ਇਹ ਪੰਜ ਅੱਖਰ ਜਿਹੜੇ ਨੇ ਬੱਚੇ ਨੂੰ ਸਿਰਫ ਹਾਹੇ ਤੋਂ ਯਾਦ ਹੋ ਜਾਣਗੇ। ਤੁਹਾਡਾ ਸਿਰਫ ਕੰਮ ਉਹਨੂੰ ਪਛਾਣ ਕਰਾਉਣਾ ਹੈ, ਠੀਕ ਹੈ। ਇਹ ਕਿਵੇਂ ਕਰਾਉਣੀ ਹੈ ਮੈਂ ਅੱਗੇ ਵੀ ਤੁਹਾਨੂੰ ਦੱਸਾਂਗੀ, ਇੱਕ TLM ਮੈਂ ਤੁਹਾਨੂੰ ਸ਼ੋਅ ਕਰਾਂਗੀ, ਉਹਦੇ ਅਕੋਰਡਿੰਗ ਤੁਸੀਂ ਦੇਖੋਗੇ ਨਾ, ਫਿਰ ਤੁਸੀਂ ਆਪਣੇ ਆਪ ਜਿਹੜਾ ਕਰਾਉਣ ਲੱਗ ਜਾਓਗੇ। ਇੱਕ ਵਾਰ ਤੁਸੀਂ ਇਹ ਮੈਥਡ ਯੂਜ਼ ਕਰਿਓ, ਠੀਕ ਹੈ। ਧਿਆਨ ਨਾਲ ਵੀਡੀਓ ਨੂੰ ਬਸ ਦੇਖੀ ਜਾਓ, ਹੌਲੀ ਹੌਲੀ ਸਮਝ ਆ ਜਾਊਗਾ ਕਿ ਮੈਂ ਕੀ ਕਹਿਣਾ ਚਾਹ ਰਹੀ ਹਾਂ, ਠੀਕ ਹੈ। ਇਹ ਪੰਜ ਅੱਖਰ ਹੋ ਗਏ। ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਦੂਜਾ ਅੱਖਰ ਟੈਂਕਾ, ਜਿਹੜਾ ਆਪਾਂ ਨੇ ਬੱਚੇ ਨੂੰ ਕਰਾਉਣਾ ਹੈ। ਟੈਂਕਾ ਟਮਾਟਰ, ਬਿਲਕੁਲ ਸੌਖਾ ਸ਼ਬਦ ਹੈ, ਜਿਵੇਂ ਹਾਹਾ ਸੀਗਾ। ਹੁਣ ਦੇਖੋ ਕਿੱਥੇ ਊੜਾ ਏ, ਕਿੱਥੇ ਹਾਹਾ ਏ, ਬੱਚਾ ਕਿਹੜਾ ਲਿਖੂਗਾ? ਹਾਹਾ ਲਿਖੂਗਾ, ਕਿਉਂਕਿ ਉਹ ਸੌਖਾ ਏ, ਇਹ ਹਲੇ ਉਲਝਵਾਂ ਏ। ਬੱਚਾ ਊੜੇ ਦੀ ਸ਼ਕਲ ਦੇਖ ਕੇ ਡਰ ਜਾਂਦਾ ਕਿਉਂਕਿ ਉਹ ਅੱਖਰ ਵੱਡਾ ਹੁੰਦਾ ਏ, ਠੀਕ ਹੈ। ਤਾਂ ਉਸ ਤੋਂ ਬਾਅਦ ਆਪਾਂ ਨੇ ਟੈਂਕਾ ਸਿਖਾਉਣਾ ਬੱਚਿਆਂ ਨੂੰ। ਟੈਂਕਾ, ਟੈਂਕਾ ਸਿੱਖ ਲਿਆ ਬੱਚੇ ਨੇ, ਟੈਂਕਾ ਟਮਾਟਰ। ਹੁਣ ਬੱਚੇ ਨੂੰ ਦੱਸੋ ਵੀ ਇਹ ਟੈਂਕਾ ਏ, ਟੈਂਕੇ ਨੂੰ ਛੋਟਾ ਜਿਹਾ ਗੋਲ ਜਿਹਾ ਰੂਪ ਦੇ ਦੇ, ਮਤਲਬ ਉਹਨੂੰ ਥੋੜ੍ਹਾ ਜਿਹਾ ਮੋੜ ਦੇ, ਤਾਂ ਇਹ ਬਣ ਗਿਆ ਫੱਫਾ ਫਲ। ਟੈਂਕਾ ਤਾਂ ਉਹਨੂੰ ਪਾਉਣਾ ਆਉਂਦਾ ਏ, ਤਾਂ ਉਹ ਤੋਂ ਬਾਅਦ ਉਹਨੇ ਨੇ ਥੋੜ੍ਹਾ ਜਿਹਾ ਮੋੜ ਲਿਆ, ਕੀ ਬਣ ਗਿਆ? ਫੱਫਾ ਫਲ, ਠੀਕ ਹੈ, ਫੱਫਾ ਫਲ ਬਣ ਗਿਆ। ਹੁਣ ਟੈਂਕੇ ਨੂੰ ਆਪਾਂ ਨੇ ਟੈਂਕਾ ਹੀ ਲਿਖਿਆ, ਉੱਪਰ ਛੋਟੀ ਜਿਹੀ ਲਾਈਨ ਲਾ ਕੇ ਇਹਨੂੰ ਜੋੜਤਾ, ਇਹ ਬਣ ਗਈ ਈੜੀ ਇੱਟ। ਕੀ ਬਣ ਗਈ ਇਹ? ਈੜੀ ਇੱਟ। ਹੁਣ ਇਸੇ ਟੈਂਕੇ ਨੂੰ ਆਪਾਂ ਨੇ ਪੂਰਾ, ਇਹ ਟੈਂਕਾ ਹੈ, ਆਪਾਂ ਨੇ ਇਹਨੂੰ ਪੂਰਾ ਬੰਦ ਕਰਨਾ, ਇਹ ਬਣ ਗਿਆ ਠੱਠਾ ਠੇਲਾ। ਕੀ ਬਣ ਗਿਆ ਜੀ ਇਹ? ਠੱਠਾ ਠੇਲਾ, ਠੀਕ ਹੈ। ਯਾਨੀ ਟੈਂਕੇ ਤੋਂ ਬੱਚੇ ਨੇ ਚਾਰ ਅੱਖਰ ਕਰ ਲਏ, ਟੈਂਕਾ, ਫੱਫਾ, ਈੜੀ ਤੇ ਠੱਠਾ, ਇੱਥੇ ਤੱਕ ਬੱਚਾ ਕਰ ਚੁੱਕਿਆ ਹੈ, ਠੀਕ ਹੈ। ਉਹ ਤੋਂ ਬਾਅਦ ਬੱਚੇ ਨੂੰ ਕਹੋ ਕਿ ਟੈਂਕਾ ਛੋਟਾ ਜਿਹਾ ਪਾਉਣਾ ਹੈ, ਫਿਰ ਉਹ ਤੋਂ ਬਾਅਦ ਇੱਕ ਹੋਰ ਛੋਟਾ ਜਿਹਾ ਟੈਂਕਾ ਪਾਉਣਾ ਹੈ ਬਿਨਾਂ ਡੰਡੀ ਵਾਲਾ, ਅਤੇ ਬਣ ਗਿਆ ਵਾਵਾ। ਇਸੇ ਤਰੀਕੇ ਨਾਲ ਵਾਵਾ ਸਿੱਖੂਗਾ ਤਾਂ ਬੱਚੇ ਨੂੰ ਕਹਿਣਾ ਛੋਟੀ ਜਿਹੀ ਲਾਈਨ ਲਗਾ ਕੇ ਇਹ ਬਣ ਗਿਆ ਅਈਆਂ। ਕਲੀਅਰ ਹੈ? ਉਸ ਤੋਂ ਬਾਅਦ ਬੱਚੇ ਨੇ ਛੱਛਾ ਸਿੱਖਣਾ ਹੈ, ਟੈਂਕਾ ਬਣਾ ਲਿਆ ਛੋਟਾ ਜਿਹਾ, ਉਹ ਤੋਂ ਬਾਅਦ ਇਹਨੂੰ ਪੂਰਾ ਬੰਦ ਕਰ ਦਿਓ ਠੱਠੇ ਦੇ ਰੂਪ ਵਿੱਚ ਬਿਨਾਂ ਡੰਡੀ ਤੋਂ, ਤਾਂ ਵਿਚਕਾਰ ਲਾਈਨ ਲਾ ਦਿਓ, ਇਹ ਕੀ ਬਣ ਗਿਆ? ਛੱਛਾ। ਕੀ ਬਣ ਗਿਆ ਇਹ? ਛੱਛਾ। ਹੁਣ ਇਸੇ ਟੈਂਕੇ ਨੂੰ ਆਪਾਂ ਨੇ ਪੁੱਠਾ ਪਾਉਣਾ ਹੈ। ਇਹ ਪੁੱਠਾ ਪਾ ਲਿਆ ਆਪਾਂ ਨੇ, ਉਲਟਾ ਪਾ ਲਿਆ, ਪੁੱਠਾ ਪਾ ਕੇ ਇਹਨੂੰ ਥੋੜ੍ਹਾ ਜਿਹਾ ਮੋੜ ਦਿਓ, ਇਹ ਬਣ ਗਿਆ ਅੰਗਾ, ਅੰਗਾ ਖਾਲੀ, ਠੀਕ ਹੈ। ਤਾਂ ਤੁਸੀਂ ਇੱਥੇ ਦੇਖ ਲਓ ਵੀ ਟੈਂਕੇ ਤੋਂ ਲੈ ਕੇ ਅੰਗੇ ਤੱਕ ਬੱਚੇ ਨੂੰ ਸਿਰਫ ਇੱਕ ਅੱਖਰ ਦੇ ਨਾਲ ਕਿੰਨੇ ਅੱਖਰ ਯਾਦ ਹੋ ਗਏ। ਕਲੀਅਰ ਹੈ? ਇਹਦੀ ਤੁਸੀਂ ਬੱਚੇ ਨੂੰ ਡੇਲੀ ਪ੍ਰੈਕਟਿਸ ਕਰਾਓਗੇ, ਫਿਰ ਉਹਨੇ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਲੈਣਾ ਹੈ। ਉਸ ਤੋਂ ਬਾਅਦ ਆਪਣੇ ਕੋਲ ਤੀਜਾ ਹੈਗਾ ਪੱਪਾ। ਹੁਣ ਆਪਾਂ ਨੇ ਬੱਚੇ ਨੂੰ ਪੱਪਾ ਸਿਖਾਉਣਾ ਹੈ, ਠੀਕ ਹੈ, ਪੱਪਾ ਪਤੰਗ। ਹੁਣ ਪੱਪਾ ਬੱਚੇ ਨੂੰ ਪਾਉਣਾ ਆ ਗਿਆ ਤਾਂ ਬੱਚੇ ਨੂੰ ਦੱਸੋ ਵੀ ਪੱਪੇ ਦੇ ਵਿਚਕਾਰ ਜੇ ਤੂੰ ਛੋਟੀ ਜਿਹੀ ਲਾਈਨ ਲਾ ਦੇਂਗਾ ਤਾਂ ਇਹ ਬਣ ਜੂਗਾ ਖੱਖਾ, ਖੱਖਾ ਖੰਭ, ਠੀਕ ਹੈ। ਉਹਨੂੰ ਖੱਖਾ ਪਾਉਣਾ ਆ ਗਿਆ ਤਾਂ ਉਹਨੂੰ ਦੱਸੋ ਵੀ ਇਹ ਜਿਹੜਾ ਖੱਖਾ ਏ, ਖੱਖੇ ਦੇ ਉੱਪਰ ਜੇ ਤੂੰ ਉਹਨੂੰ ਪੂਰਾ ਬੰਦ ਕਰ ਦੇਂਗਾ ਤਾਂ ਇਹ ਬਣ ਜੂਗਾ ਥੱਥਾ ਥੇਲਾ, ਥੈਲਾ, ਸੋਰੀ, ਥੱਥਾ ਥੈਲਾ। ਕੀ ਬਣ ਜੂਗਾ ਇਹ? ਥੱਥਾ ਥੈਲਾ, ਠੀਕ ਹੈ। ਜਾਂ ਥੱਥਾ ਥਰਮਸ ਹੁੰਦੀ ਹੈ, ਥੱਥਾ ਥੈਲਾ ਹੁੰਦਾ ਹੈ, ਹੈ ਨਾ। ਹੁਣ ਬੱਚੇ ਨੂੰ ਦੱਸੋ ਵੀ ਇਹ ਥੱਥਾ ਥੈਲਾ ਏ, ਇਹਦੇ ਵਿਚਕਾਰੋਂ ਜਿਹੜੀ ਵਿਚਕਾਰ ਵਾਲੀ ਲਾਈਨ ਹੈ ਇਹ ਮਿਟਾ ਦੇ ਤਾਂ ਇਹ ਬਣ ਜੂਗਾ ਧੱਦਾ ਧਨੁਸ਼ ਜਾਂ ਧੱਦਾ ਧਨ, ਠੀਕ ਹੈ, ਇਹ ਧੱਦਾ ਬਣ ਜੂਗਾ। ਕਲੀਅਰ ਹੈ? ਉਸ ਤੋਂ ਬਾਅਦ ਜਦੋਂ ਬੱਚੇ ਨੇ ਪੱਪਾ ਬਣਾਉਣਾ ਸਿੱਖ ਲਿਆ ਤਾਂ ਬੱਚੇ ਨੂੰ ਕਹੋ ਵੀ ਅੱਧਾ ਪੱਪਾ ਪਾਵੇ। ਅੱਧਾ ਪੱਪਾ ਪਾ ਲਿਆ ਉਹਨੇ, ਪਾ ਲਿਆ। ਉਸ ਤੋਂ ਬਾਅਦ ਉਹਨੂੰ ਇਹ ਪ੍ਰੈਕਟਿਸ ਕਰਾਓ ਵੀ ਇਹਨੂੰ ਆਪਾਂ ਨੇ ਇੱਕ ਹੋਰ ਪੱਪੇ ਨਾਲ ਜੋੜਨਾ ਹੈ ਬਿਨਾਂ ਡੰਡੀ ਤੋਂ, ਤਾਂ ਇਹ ਬਣ ਜੂਗਾ ਘੱਗਾ। ਕੀ ਬਣ ਜੂਗਾ ਇਹ? ਘੱਗਾ, ਘੱਗਾ ਘਰ, ਠੀਕ ਹੈ। ਤਾਂ ਤੁਸੀਂ ਆਪ ਦੇਖ ਲਓ ਵੀ ਪੱਪੇ ਤੋਂ ਬੱਚੇ ਨੂੰ ਪੱਪਾ ਵੀ ਪਤਾ ਲੱਗ ਗਿਆ, ਖੱਖਾ ਪਤਾ ਲੱਗ ਗਿਆ, ਥੱਥਾ, ਧੱਦਾ, ਘੱਗਾ, ਇਹ ਪੰਜ ਦੇ ਪੰਜ ਅੱਖਰ ਜਿਹੜੇ ਨੇ ਬੱਚੇ ਨੂੰ ਪਤਾ ਲੱਗ ਗਏ, ਠੀਕ ਹੈ। ਉਸ ਤੋਂ ਬਾਅਦ ਦੇਖੋ ਤੱਤੇ ਵਾਲੀ ਲਾਈਨ। ਹੁਣ ਦੇਖੋ ਤੱਤਾ, ਇਹ ਕੀ ਹੈ? ਤੱਤਾ ਤੀਰ ਹੋ ਗਿਆ, ਹੈ ਨਾ, ਤਾਂ ਇਹ ਤੱਤਾ ਹੈ, ਠੀਕ ਹੈ। ਤੱਤੇ ਤੋਂ ਹੁਣ ਆਪਾਂ ਨੇ ਬੱਚੇ ਨੂੰ ਦੱਸਣਾ ਵੀ ਤੱਤੇ ਦੀ ਛੋਟੀ ਜਿਹੀ ਗੋਲੀ ਜਿਹੀ ਮੋੜ ਦੇ, ਇਹ ਬਣ ਜੂਗਾ ਡੱਡਾ, ਡੱਡਾ ਡੱਡੂ। ਕੀ ਬਣ ਜੂਗਾ ਜੀ ਇਹ? ਡੱਡਾ ਡੱਡੂ, ਠੀਕ ਹੈ। ਉਸ ਤੋਂ ਬਾਅਦ ਤੱਤੇ ਦੇ ਵਿਚਕਾਰ ਜਿਹੜੀ ਆਪਣੇ ਕੋਲ ਛੋਟੀ ਲਾਈਨ ਹੈ, ਇਹਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਮੋੜ ਲਗਾ ਦੇਣਾ, ਇਹ ਬਣ ਗਿਆ ਭੱਬਾ ਭੇਡ, ਭੱਬਾ ਭੇਡ। ਹੁਣ ਇਸੇ ਤੱਤੇ ਨੂੰ ਦੇਖੋ ਊੜਾ ਕਿਵੇਂ ਸਿਖਾ ਰਹੇ ਹਾਂ ਆਪਾਂ। ਇਸੇ ਤੱਤੇ ਨੂੰ ਆਪਾਂ ਨੇ ਪੂਰਾ ਬੰਦ ਕਰ ਦੇਣਾ ਹੈ ਉੱਪਰ ਤੱਕ, ਬਿਲਕੁਲ ਉੱਪਰ ਤੱਕ, ਇਹ ਬਣ ਗਿਆ ਊੜਾ ਊਠ। ਤੱਤਾ ਤਾਂ ਆਉਂਦਾ ਹੈ ਬੱਚੇ ਨੂੰ, ਉਹਨੂੰ ਪੂਰਾ ਬੰਦ ਕਰਨਾ ਸਿਖਾਓ, ਇਹ ਬਣ ਗਿਆ ਊੜਾ ਊਠ। ਹੁਣ ਇਸੇ ਤੱਤੇ ਨੂੰ ਆਪਾਂ ਨੇ ਲਿਖਣਾ ਹੈ ਅਤੇ ਇਹਦੇ ਪੈਰ ਦੇ ਵਿੱਚ ਦੋ ਜਿਹੜੇ ਨੇ, ਜਾਂ ਡੱਡਾ ਲਿਖ ਲਓ ਜਾਂ ਤੱਤਾ ਲਿਖ ਲਓ, ਇਹਨੂੰ ਮੋੜ ਕੇ ਦੋ ਪੈਰ ਲਾ ਦੇਣੇ ਨੇ, ਇਹ ਬਣ ਗਿਆ ਆਪਣਾ ਡਾੜਾ, ਡਾੜਾ ਖਾਲੀ, ਠੀਕ ਹੈ। ਇਸੇ ਤੱਤੇ ਨੂੰ ਤੁਸੀਂ ਪੁੱਠਾ ਕਰੋਗੇ ਅਤੇ ਲਾਈਨ ਨਾਲ ਬੰਦ ਕਰ ਦੋਗੇ, ਇਹ ਬਣ ਜੂਗਾ ਬੱਬਾ, ਬੱਬਾ ਬੱਕਰੀ, ਠੀਕ ਹੈ। ਤਾਂ ਤੁਸੀਂ ਦੇਖ ਲਓ ਵੀ ਤੱਤੇ ਤੋਂ ਬੱਚੇ ਨੂੰ ਇੱਕ ਤਾਂ ਡੱਡਾ ਯਾਦ ਹੋ ਗਿਆ, ਠੀਕ ਹੈ।
ਭੱਬਾ ਯਾਦ ਹੋ ਗਿਆ ਬੱਚੇ ਨੂੰ, ਊੜਾ ਆ ਗਿਆ ਪਾਣਾ ਅਤੇ ਡਾੜਾ ਪਾਣਾ ਆ ਗਿਆ ਅਤੇ ਆਪਣਾ ਜਿਹੜਾ ਬੱਬਾ ਪਾਣਾ ਆ ਗਿਆ। ਸਿਰਫ ਤੱਤੇ ਤੋਂ ਬੱਚੇ ਨੂੰ ਤੱਤੇ ਦੀ ਪਛਾਣ ਹੋ ਗਈ। ਬੱਚੇ ਨੂੰ ਅੱਗੇ ਅੱਗੇ ਦੱਸੀ ਜਾਓ ਵੀ ਤੱਤੇ ਦੇ ਪੈਰ ਦੇ ਵਿੱਚ ਆਪਾਂ ਨੇ ਛੋਟਾ ਜਿਹਾ ਮੋੜ ਤਾ, ਇਹ ਬਣ ਗਿਆ ਡੱਡਾ ਡੱਡੂ, ਠੀਕ ਹੈ। ਤੱਤਾ ਪਾ ਕੇ ਪੂਰਾ ਬੰਦ ਕਰਤਾ, ਇਹ ਬਣ ਗਿਆ ਊੜਾ ਊਠ, ਠੀਕ ਹੈ। ਇਸ ਤਰੀਕੇ ਨਾਲ ਬੱਚੇ ਨੂੰ ਜਿਹੜਾ ਸਿਖਾਓਗੇ, ਬਹੁਤ ਹੀ ਸੌਖੇ ਤਰੀਕੇ ਨਾਲ ਬੱਚਾ ਜਿਹੜਾ ਸਿੱਖ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਹੈਗਾ ਨੰਨਾ। ਨੰਨਾ ਸਿਖਾਤਾ ਬੱਚੇ ਨੂੰ, ਨੰਨਾ ਨਲਕਾ। ਹੁਣ ਦੇਖੋ ਤੁਸੀਂ ਇੱਥੇ ਜਿਹੜਾ ਆਪਣੇ ਕੋਲ ਲੱਲਾ ਲਾਟੂ ਹੈ, ਠੀਕ ਹੈ, ਇਹ ਲੱਲਾ ਲਾਟੂ ਹੈ, ਇਹਨੂੰ ਆਪਾਂ ਕਿਵੇਂ ਕਰਾ ਸਕਦੇ ਹਾਂ? ਜਿਵੇਂ ਦੇਖੋ, ਬੱਚੇ ਨੇ ਨੰਨਾ ਪਾਣਾ ਸਿੱਖ ਲਿਆ, ਬੱਚੇ ਨੂੰ ਕਹੋ ਨੰਨਾ ਪਾਵੇ ਪੂਰਾ। ਜਦੋਂ ਉਹਨੇ ਪਾਤਾ ਤਾਂ ਉਹਨੂੰ ਨਾਲ ਕਹੋ ਵੀ ਇੱਥੇ ਇੱਕ ਛੋਟੀ ਜਿਹੀ ਲਾਈਨ ਹੋਰ ਲਾ ਦੇ। ਜੇ ਇੱਥੋਂ ਛੋਟਾ ਹੋਊਗਾ, ਉਹਨੂੰ ਵਧਾ ਕੇ ਦੱਸੋ ਵੀ ਇਹ ਬਣ ਗਿਆ ਲੱਲਾ ਲਾਟੂ ਪੂਰਾ। ਕੀ ਬਣ ਗਿਆ ਇਹ? ਲੱਲਾ ਲਾਟੂ, ਠੀਕ ਹੈ। ਇਸੇ ਤਰ੍ਹਾਂ ਜਦੋਂ ਬੱਚੇ ਨੇ ਨੰਨਾ ਵੀ ਸਿੱਖ ਲਿਆ, ਲੱਲਾ ਵੀ ਸਿੱਖ ਲਿਆ, ਤਾਂ ਆਪਾਂ ਨੇ ਬੱਚੇ ਨੂੰ ਕਹਿਣਾ ਵੀ ਤੂੰ ਲੱਲਾ ਪਾ ਅਤੇ ਪੈਰ ਦੇ ਵਿੱਚ ਛੋਟੀ ਜਿਹੀ ਗੋਲੀ ਲਗਾ ਦੇ, ਬਣ ਗਿਆ ਝੱਜਾ ਝੰਡਾ, ਝੱਜਾ ਝੰਡਾ। ਤਾਂ ਇਹ ਤਿੰਨ ਅੱਖਰ ਬੱਚੇ ਨੂੰ ਨੰਨੇ ਤੋਂ ਯਾਦ ਹੋ ਗਏ, ਠੀਕ ਹੈ ਜੀ। ਇਹਦੇ ਰਿਗਾਰਡਿੰਗ ਮੈਂ ਇੱਕ TLM ਵੀ ਤਿਆਰ ਕਰਿਆ ਏ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਦੇਖੀਏ ਜੇ ਦੱਦਾ, ਦੱਦਾ ਸਿਖਾ ਦਿਓ ਬੱਚੇ ਨੂੰ, ਠੀਕ ਹੈ। ਦੱਦਾ ਦੁੱਧ, ਤਾਂ ਉਹਨੂੰ ਦੱਸ ਦਿਓ ਵੀ ਦੱਦੇ ਨੂੰ ਪੂਰਾ ਜੋੜ ਦੇ, ਪੂਰਾ ਮੂੰਹ ਬੰਦ ਕਰ ਦੇ, ਬਣ ਗਿਆ ਚੱਚਾ ਚਮਚਾ। ਪੂਰਾ ਜੋੜਨ ਦੀ ਬਜਾਏ ਸਿਰਫ ਪੈਰ ਦੇ ਵਿੱਚ ਮੋੜ ਦੇ, ਇਹ ਬਣ ਗਿਆ ਢੱਡਾ ਢੱਕਣ। ਤਾਂ ਇਸ ਤਰੀਕੇ ਨਾਲ ਬੱਚਾ ਤਿੰਨੋਂ ਅੱਖਰਾਂ ਦੇ ਵਿੱਚ ਉਲਝੇਗਾ ਨਹੀਂ ਹੈਗਾ, ਤਿੰਨੋਂ ਅੱਖਰ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਯਾਦ ਕਰ ਲੇਗਾ ਬੱਚਾ, ਠੀਕ ਹੈ। ਹੁਣ ਦੇਖੋ, ਜਿਹੜੇ ਤਿੰਨ ਅੱਖਰ ਜਿਹੜੇ ਮੈਨੂੰ ਪਰਸਨਲੀ ਬੱਚੇ ਨੂੰ ਸਿਖਾਉਣੇ ਔਖੇ ਲੱਗਦੇ ਨੇ, ਉਹ ਹੈਗਾ ਆੜਾ, ਜੱਜਾ ਅਤੇ ਯਈਆ। ਇਹ ਮੈਂ ਕਿਸ ਤਰੀਕੇ ਨਾਲ ਕਰਾ ਰਹੀ ਹਾਂ, ਤਾਂ ਇਹਨੂੰ ਤੁਸੀਂ ਆਪਣੇ ਤੌਰ 'ਤੇ ਵੀ ਜਿਹੜਾ ਦੇਖ ਸਕਦੇ ਹੋ। ਬੱਚੇ ਨੂੰ ਆੜਾ ਸਿਖਾਉਣ ਦੇ ਲਈ ਬੱਚੇ ਨੂੰ ਰਾਰਾ ਤਾਂ ਆਉਂਦਾ ਹੀ ਹੈ, ਤਾਂ ਬੱਚੇ ਨੂੰ ਕਹੋ ਵੀ ਛੋਟਾ ਰਾਰਾ ਪਾਵੇ। ਛੋਟਾ ਰਾਰਾ, ਬਿਲਕੁਲ ਛੋਟਾ ਪਾ ਲਿਆ। ਉਹਨੂੰ ਕਹੋ ਵੀ ਹੁਣ ਇੱਕ ਇਸੇ ਤੋਂ ਸ਼ੁਰੂ ਕਰਕੇ ਇੱਕ ਵੱਡਾ ਰਾਰਾ ਬਣਾ, ਇੱਦਾਂ ਬਣਾ ਲਿਆ। ਹੁਣ ਇਹਨੂੰ ਆਪਾਂ ਨੇ ਲਾਈਨ ਖਿੱਚ ਕੇ ਬਾਹਰ ਜੋੜ ਦੇਣਾ, ਇਹ ਬਣ ਜੂਗਾ ਆਪਣਾ ਆੜਾ, ਆੜਾ ਅੰਬ। ਮੈਂ ਇਹ ਤਰੀਕਾ ਆਪਣੇ ਇੱਕ ਬੱਚੇ 'ਤੇ ਲਗਾ ਕੇ ਦੇਖਿਆ ਸੀ, ਉਸ ਬੱਚੇ ਨੇ ਆੜਾ ਪਾਉਣਾ ਸਿੱਖ ਲਿਆ। ਕਿਉਂ? ਕਿਉਂਕਿ ਪ੍ਰੈਕਟਿਸ ਕਰਾਈ ਆ। ਇੱਕ ਵਾਰ ਦੇ ਵਿੱਚ ਬੱਚਾ ਨਹੀਂ ਸਿੱਖੇਗਾ, ਉਹਨੂੰ ਬਾਰ-ਬਾਰ ਪ੍ਰੈਕਟਿਸ ਕਰਾਓ, ਬੱਚਾ ਬਹੁਤ ਵਧੀਆ ਸਿੱਖਦਾ ਹੈ, ਠੀਕ ਹੈ। ਆੜਾ ਅੰਬ। ਇਸੇ ਤਰੀਕੇ ਨਾਲ ਆਪਾਂ ਬੱਚੇ ਨੂੰ ਜਿਹੜਾ ਹੈ ਯਈਆ ਵੀ ਸਿਖਾ ਸਕਦੇ ਹਾਂ। ਜਿਵੇਂ ਪੱਪਾ ਦੇਖੋ, ਪੱਪਾ ਉਹਨੂੰ ਪਾਉਣਾ ਆ ਰਿਹਾ ਹੈ, ਤਾਂ ਬੱਚੇ ਨੂੰ ਦੱਸੋ ਵੀ ਅੱਧਾ ਪੱਪਾ ਪਾਵੇ, ਅੱਧਾ ਪੱਪਾ ਯਾਨੀ ਇੱਥੇ ਤੱਕ ਬਸ ਪਾ ਲਿਆ। ਹੁਣ ਬੱਚੇ ਨੂੰ ਇਹ ਚੀਜ਼ ਤੁਹਾਨੂੰ ਸਮਝਾਉਣੀ ਪਊਗੀ ਕਿ ਇੱਕ ਡੰਡੀ ਲਗਾ ਕੇ ਆਪਾਂ ਇਹਨੂੰ ਇੱਦਾਂ ਜੋੜਾਂਗੇ ਤਾਂ ਇਹ ਬਣ ਜੂਗਾ ਯਈਆ ਯੱਕਾ, ਯਈਆ ਯੱਕਾ। ਇੱਕ ਆੜਾ ਹੋ ਗਿਆ, ਯਈਆ ਹੋ ਗਿਆ ਅਤੇ ਜੱਜਾ ਹੋ ਗਿਆ। ਇਹ ਤਿੰਨ ਤੁਹਾਨੂੰ ਆਪ ਯਾਦ ਬੱਚੇ ਨੂੰ ਕਰਾਉਣੇ ਪੈਣਗੇ, ਲਿਖਾਓ ਚਾਹੇ ਪ੍ਰੈਕਟਿਸ ਕਰਾਓ, ਠੀਕ ਹੈ। ਉਸ ਤਰੀਕੇ ਨਾਲ ਬੱਚਾ ਜਿਹੜਾ ਉਹ ਸਿੱਖ ਜਾਏਗਾ। ਕਲੀਅਰ ਹੈ? ਠੀਕ ਹੈ। ਤਾਂ ਇਹ ਦੇਖੋ, ਇੱਕਦਮ ਤਾਂ ਕੋਈ ਵੀ ਚੀਜ਼ ਨਹੀਂ ਆਉਂਦੀ ਹੈਗੀ। ਜੇ ਤੁਸੀਂ ਕਹੋ ਵੀ ਹਾਂ ਇੱਕਦਮ ਬੱਚੇ ਨੂੰ ਆ ਜਾਏਗਾ, not possible, ਹੈ ਨਾ। ਤੁਸੀਂ ਬੱਚੇ ਨੂੰ ਡੇਲੀ ਪ੍ਰੈਕਟਿਸ ਕਰਾਓ।
ਤਾਂ ਦੇਖੋ, ਇਹ ਮੈਂ ਬੱਚਿਆਂ ਦੇ TLM ਤਿਆਰ ਕਰੇ ਨੇ। ਇਹ ਮੈਂ ਕਿਵੇਂ ਤਿਆਰ ਕਰੇ ਨੇ, ਉਹਦੇ 'ਤੇ ਵੀ ਆਪਾਂ ਗੱਲ ਕਰਾਂਗੇ, ਠੀਕ ਹੈ। ਇਹਨਾਂ ਨੂੰ ਜੇ ਤੁਸੀਂ ਬੱਚੇ ਨੂੰ ਪ੍ਰੈਕਟਿਸ ਕਰਾ ਰਹੇ ਹੋ ਡੇਲੀ, ਬਹੁਤ ਹੀ ਵਧੀਆ ਤਰੀਕੇ ਨਾਲ ਬੱਚੇ ਸਿੱਖਦੇ ਨੇ। ਜਿਵੇਂ ਇਹਨੂੰ ਤੁਸੀਂ ਆਪਣੇ ਘਰੇ ਵੀ ਤਿਆਰ ਕਰ ਸਕਦੇ ਹੋ, ਕਿਵੇਂ ਤਿਆਰ ਕਰੋਗੇ ਉਹਦੇ 'ਤੇ ਵੀ ਆਪਾਂ ਗੱਲ ਕਰਾਂਗੇ। ਜਿਵੇਂ ਦੇਖੋ, ਤੁਸੀਂ ਬੱਚੇ ਨੂੰ ਹਾਹਾ ਸਿਖਾਉਣਾ ਹੈ, ਠੀਕ ਹੈ। ਹਾਹਾ ਤੁਸੀਂ ਕੀ ਕਰੋਗੇ, ਸਕੂਲ ਦੇ ਵਿੱਚ ਡੇਲੀ ਪ੍ਰੈਕਟਿਸ ਕਰਾਉਂਦੇ ਆ, ਜਾਂ ਜੇ ਤੁਸੀਂ ਐਜ਼ ਅ ਟੀਚਰ ਕੰਮ ਕਰ ਰਹੇ ਹੋ, ਹੈ ਨਾ, ਤਾਂ ਤੁਸੀਂ ਕੀ ਕਰਦੇ ਹੋ, ਬੱਚੇ ਦੀ ਕਾਪੀ 'ਤੇ ਬਿੰਦੀਆਂ ਲਗਾ ਕੇ ਦੇ ਦਿੰਦੇ ਹੋ, ਹੈ ਨਾ। ਉਹਦੇ ਵਿੱਚ ਕੀ ਹੈ, ਇੱਕ ਤਾਂ ਟਾਈਮ ਜ਼ਿਆਦਾ ਲੱਗਦਾ ਏ, ਇੱਕ ਬੱਚੇ ਨੂੰ ਬਾਰ-ਬਾਰ ਬਿੰਦੀਆਂ ਦਿੰਦੇ ਆ ਨਾ, ਬੱਚਾ ਬੋਰ ਹੁੰਦਾ ਏ, ਠੀਕ ਹੈ। ਤਾਂ ਇਸ ਤਰੀਕੇ ਦਾ ਮਟੀਰੀਅਲ ਜੇ ਤੁਸੀਂ ਬੱਚੇ ਨੂੰ ਕੰਮ ਕਰਨ ਲਈ ਦਿਓਗੇ ਨਾ, ਤਾਂ ਬਹੁਤ ਹੀ ਜ਼ਿਆਦਾ ਬੱਚਾ ਇੰਟਰਸਟ ਲਏਗਾ ਸਿੱਖਣ ਦੇ ਵਿੱਚ, ਪਲੱਸ ਤੁਹਾਡੇ ਕੋਲ ਬੱਚਾ ਜਿਹੜਾ ਬੈਠੇਗਾ, ਕੰਮ ਆਉਂਦਾ ਏ। ਇਸ ਤਰੀਕੇ ਦਾ ਇਹ ਬਣਾਇਆ ਏ, ਠੀਕ ਹੈ। ਇਹਦੇ 'ਤੇ ਮੰਨ ਲਓ ਤੁਸੀਂ ਗੱਗਾ ਪ੍ਰੈਕਟਿਸ ਕਰਾ ਰਹੇ ਹੋ ਬੱਚੇ ਨੂੰ, ਬੱਚਾ ਗੱਗਾ ਲਿਖ ਰਿਹਾ, ਠੀਕ ਹੈ। ਬਿੰਦੀਆਂ ਨੂੰ ਬਿੰਦੀਆਂ ਨਾਲ ਜੋੜ ਕੇ ਬੱਚਾ ਗੱਗਾ ਲਿਖਣਾ ਸਿੱਖ ਰਿਹਾ, ਜਿਵੇਂ ਕਿ ਆਪਾਂ ਦੇਖ ਪਾ ਰਹੇ ਹਾਂ ਸਕਰੀਨ 'ਤੇ, ਠੀਕ ਹੈ। ਇਹ ਬਣ ਗਿਆ ਆਪਣਾ ਗੱਗਾ ਗਮਲਾ, ਠੀਕ ਹੈ। ਇਸੇ ਤਰ੍ਹਾਂ ਰਾਰਾ ਪ੍ਰੈਕਟਿਸ ਕਰਾ ਰਹੇ ਹਾਂ ਆਪਾਂ, ਰਾਰਾ ਰੇਲ ਗੱਡੀ, ਠੀਕ ਹੈ। ਇਸੇ ਤਰ੍ਹਾਂ ਆਪਾਂ ਮੰਨ ਲਓ ਸੱਸਾ ਕਰਾਉਣਾ ਚਾਹ ਰਹੇ ਹਾਂ, ਤਾਂ ਆਪਾਂ ਸੱਸਾ ਕਰਾ ਸਕਦੇ ਹਾਂ ਬੱਚੇ ਨੂੰ, ਠੀਕ ਹੈ। ਹੁਣ ਇਹਦਾ ਸਭ ਤੋਂ ਵੱਡਾ ਵੱਡਾ ਫਾਇਦਾ ਦੱਸਾਂ ਮੈਂ ਤੁਹਾਨੂੰ ਕੀ ਹੈ। ਇਹਨੂੰ ਤੁਸੀਂ ਇਰੇਜ਼ ਕਰ ਸਕਦੇ ਹੋ ਇੱਕ ਸਕਿੰਟ ਦੇ ਵਿੱਚ ਇੱਦਾਂ ਲਓ। ਤਾਂ ਇਹਨੂੰ ਮੈਂ ਆਪਣੇ ਸਕੂਲ ਦੇ ਵਿੱਚ ਵੀ ਯੂਜ਼ ਕਰਦੀ ਹਾਂ, ਠੀਕ ਹੈ। ਬਹੁਤ ਹੀ ਜ਼ਿਆਦਾ ਹੈਲਪਫੁਲ ਰਹਿੰਦਾ ਇਹ। ਮੰਨ ਲਓ ਆਪਾਂ ਕਈ ਵਾਰੀ ਬੱਚੇ ਨੂੰ ਬਾਰ-ਬਾਰ ਕਾਪੀ 'ਤੇ ਨਹੀਂ ਵੀ ਲਿਖ ਕੇ ਦੇ ਸਕਦੇ, ਤਾਂ ਤੁਸੀਂ ਇਹਨੂੰ ਘਰੇ ਤਿਆਰ ਕਰਕੇ ਬੱਚੇ ਨੂੰ ਦੇ ਸਕਦੇ ਹੋ। ਅਤੇ ਇਹ TLM ਤੁਸੀਂ ਕੋਸ਼ਿਸ਼ ਕਰੋ ਵੀ ਘਰੇ ਬਣਾ ਲਓ, ਬਹੁਤ ਹੀ ਈਜ਼ੀ ਹੈ। ਇੱਕ ਵਾਈਟ ਪੇਪਰ ਜਾਂ ਕੋਈ ਵੀ ਪੇਪਰ ਲੈ ਕੇ ਉਹਦੇ ਉੱਪਰ ਤੁਸੀਂ ਇਸ ਤਰੀਕੇ ਨਾਲ ਬਿੰਦੀਆਂ ਲਗਾ ਕੇ ਪ੍ਰੋਪਰ ਅੱਖਰ ਨੂੰ ਬਣਾ ਲੈਣਾ ਹੈ। Then ਉਹਨੂੰ ਪਿੱਛੇ ਆਪਾਂ ਪਲਾਸਟਿਕ ਕਵਰ ਦੇ ਨਾਲ ਜਿਹੜਾ ਹੈ ਉਹ ਕਹਿ ਲਓ ਬੰਦ ਕਰ ਦੇਣਾ ਹੈ, ਠੀਕ ਹੈ। ਟੇਪ ਨਾਲ ਜਿਹੜਾ ਇਹ ਲਗਾ ਦੇਣਾ ਹੈ। ਮੈਂ ਉਮੀਦ ਕਰ ਰਹੀ ਹਾਂ ਕਿ ਤੁਹਾਨੂੰ ਇਹ ਮੈਥਡ ਜਿਹੜਾ ਸਮਝ ਆ ਗਿਆ ਹੋਵੇਗਾ। ਫਿਰ ਵੀ ਜੇਕਰ ਕੋਈ ਹੋਰ ਡਾਊਟ ਕੁਐਸਚਨ ਹੋਵੇ ਇਸ ਪੁਆਇੰਟ ਨੂੰ ਲੈ ਕੇ ਵੀ ਕਿਵੇਂ ਕਰਾਈਏ, ਕਿਵੇਂ ਨਹੀਂ ਕਰਾਈਏ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਬੇਝਿਜਕ ਹੋ ਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਇੱਕ ਵਾਰੀ ਇਹ ਮੈਥਡ ਬੱਚੇ ਨੂੰ ਯੂਜ਼ ਕਰਕੇ ਦਿਖਾਓਗੇ ਨਾ, ਬੱਚੇ ਨੇ ਬਹੁਤ ਵਧੀਆ ਤਰੀਕੇ ਨਾਲ ਸਿੱਖ ਲੈਣਾ ਹੈ। ਲਗਭਗ ਇੱਕ ਮਹੀਨੇ ਦੇ ਵਿੱਚ ਬੱਚੇ ਨੇ ਪੂਰੀ ਵਰਣਮਾਲਾ ਜਿਹੜੀ ਆ ਉਹ ਸਿੱਖ ਲੈਣੀ ਹੈ। ਇਹ ਮੇਰਾ ਆਪਦਾ ਅਪਣਾਇਆ ਹੋਇਆ ਤਰੀਕਾ ਹੈ। ਮੈਂ ਆਪਦੇ ਬੱਚਿਆਂ ਨੂੰ ਇਸੇ ਤਰੀਕੇ ਨਾਲ Uda Ada ਕਰਾਉਂਦੀ ਹਾਂ ਅਤੇ ਉਹ ਬਹੁਤ ਵਧੀਆ ਤਰੀਕੇ ਨਾਲ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੀਆਂ ਨੇ ਪੂਰੀਆਂ ਚੀਜ਼ਾਂ ਸਿੱਖ ਲੈਂਦੇ ਨੇ। ਮੇਨ ਤੁਸੀਂ ਕੀ ਕਰਨਾ, ਇੱਕ ਤਾਂ ਬੱਚੇ ਨੂੰ ਡੇਲੀ ਪ੍ਰੈਕਟਿਸ ਕਰਾਉਣੀ ਹੈ, ਬੱਚੇ ਨੂੰ ਪਛਾਣ ਕਰਾਉਣੀ ਹੈ। ਜਦੋਂ ਤੁਸੀਂ ਹਾਹਾ, ਰਾਰਾ, ਗੱਗਾ ਕਰਾ ਲਿਆ, ਸੱਸਾ ਕਰਾਉਣ ਤੋਂ ਪਹਿਲਾਂ ਉਹਨੂੰ ਪਿਛਲੇ ਅੱਖਰਾਂ ਦੀ ਪਛਾਣ ਕਰਾਓ ਤਾਂ ਕਿ ਉਹ ਪਿਛਲੇ ਅੱਖਰ ਭੁੱਲੇ ਨਾ, ਠੀਕ ਹੈ। ਡੇਲੀ ਪ੍ਰੈਕਟਿਸ ਕਰਾਓ। ਡੇਲੀ ਪ੍ਰੈਕਟਿਸ ਕਰਾਉਣ ਦੇ ਲਈ ਤੁਹਾਨੂੰ ਇਹੋ ਜਿਹਾ TLM ਬਣਾ ਲਓਗੇ, ਬਾਰ-ਬਾਰ ਤੁਹਾਨੂੰ ਲਿਖਣ ਦੀ ਲੋੜ ਨਹੀਂ ਪੈਣੀ ਹੈਗੀ, ਠੀਕ ਹੈ। ਜੇ ਤੁਸੀਂ ਸਾਰੇ ਬਣਾ ਸਕਦੇ ਹੋ, ਸਾਰੇ ਬਣਾ ਲਓ, ਜਿੰਨੇ ਕੁ ਤੁਹਾਡੇ ਤੋਂ ਹੋ ਸਕਦੇ ਨੇ ਤੁਸੀਂ ਕਰ ਸਕਦੇ ਹੋ, ਲੇਕਿਨ ਇਹ ਮੈਥਡ ਦੇ ਰਾਹੀਂ ਤੁਸੀਂ ਬੱਚੇ ਨੂੰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈ ਸਿਖਾ ਸਕਦੇ ਹੋ, ਠੀਕ ਹੈ ਜੀ। ਵੀਡੀਓ ਹੈਲਪਫੁਲ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਠੀਕ ਹੈ। ਅਗਲੀ ਫਿਲਹਾਲ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਹੈਲਪਫੁਲ ਲੱਗੀ ਹੈ ਜਾਂ ਨਹੀਂ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਅਤੇ ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ ਜੀ, ਲਿੰਕ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜੇਗਾ। ਟੈਲੀਗ੍ਰਾਮ ਗਰੁੱਪ 'ਤੇ ਤੁਸੀਂ ਮੈਨੂੰ ਮੈਸੇਜ ਕਰਕੇ ਕੋਈ ਵੀ ਕੁਐਸਚਨ ਜਿਹੜਾ ਇਹਦੇ ਰਿਗਾਰਡਿੰਗ ਪੁੱਛ ਸਕਦੇ ਹੋ, ਠੀਕ ਹੈ। ਟੈਲੀਗ੍ਰਾਮ ਗਰੁੱਪ ਬਣਿਆ ਹੋਇਆ ਹੈ, ਉਹਦੇ ਨਾਲ ਵੀ ਤੁਸੀਂ ਜਿਹੜਾ ਹੈ ਜੁੜ ਸਕਦੇ ਹੋ। ਠੀਕ ਹੈ ਜੀ, ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.